ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਦਿਨ ਹੈਗਾ ਜੀ ਅੱਜ ਸੰਡੇ ਤੇ ਡੇਟ ਹੈਗੀ ਹੈ ਇੱਕੀ ਤੇ ਮਹੀਨਾ ਹੈਗਾ ਨੌਵਾਂ ਵੀਹ ਸੌ ਪੱਚੀ। ਤੇ ਅੱਜ ਆਪਾਂ ਆਏ ਆ ਇੱਧਰ ਘੁੰਮਣ ਤੇ ਸਵੇਰੇ ਸਵੇਰੇ ਆਏ ਸੀਗੇ, ਮੈਂ ਕਿਹਾ ਚਲੋ ਬਾਈਕ ਤੇ ਘੁੰਮ ਲਈਏ, ਮੈਂ ਤੁਹਾਨੂੰ ਦਿਖਾ ਦਈਏ ਆਲੇ ਦੁਆਲੇ ਦਾ ਵਿਊ। ਇਹ ਭਾਈ ਹੈਗਾ ਦੱਖਣੀ ਬਾਈਪਾਸ ਲੁਧਿਆਣੇ ਦਾ, ਲੁਧਿਆਣੇ ਦੀ ਲਾਈਫ ਲਾਈਨ ਮੰਨੀ ਜਾ ਰਹੀ ਹੈ ਬਾਈਪਾਸ, ਉੱਥੇ ਆਪਾਂ ਖੜੇ ਆ। ਇਹ ਹੈਗਾ ਆਲੇ ਦੁਆਲੇ ਦਾ ਵਿਊ ਤੇ ਕੋਲੇ ਹੈਗੇ ਬਾਬੇ ਸ਼ਹੀਦਾਂ ਦਾ ਸਥਾਨ, ਥੋੜਾ ਜਿਹਾ ਦੂਰ ਜਾ ਕੇ, ਇੱਥੋਂ ਘੱਟੋ ਘੱਟ ਚਾਰ ਪੰਜ ਕਿਲੋਮੀਟਰ ਅੱਗੇ ਜਾ ਕੇ। ਤੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਪੂਰੀ ਗੱਲਬਾਤ, ਪੂਰਾ ਮਾਹੌਲ, ਤੇ ਮੱਥਾ ਟੇਕਦੇ ਆ ਜਾ ਕੇ। ਮੈਂ ਕਿਹਾ ਚਲੋ ਅੱਜ ਕਿਉਂ ਨਾ ਅੱਜ ਲੰਮਾ ਪੈਂਡਾ ਖਿੱਚਿਆ ਜਾਵੇ। ਤੇ ਚਲੋ ਜੀ, ਬਣੇ ਰਹੋ ਵੀਡੀਓ। ਵੀਡੀਓ ਚੰਗੀ ਲੱਗੇ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਦਿਖਾਉਣਾ ਤੁਹਾਨੂੰ ਅੱਗੇ ਜਾ ਕੇ ਸਾਰੀ ਗੱਲਬਾਤ, ਸਾਰਾ ਮਾਹੌਲ। ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।
ਚਲੋ ਜੀ, ਹੁਣ ਆਪਾਂ ਚਾਲੇ ਪਾਉਂਦੇ ਹਾਂ ਅੱਗੇ ਨੂੰ ਗੁਰਦੁਆਰਾ ਬਾਬੇ ਸ਼ਹੀਦ, ਤੇ ਜਾ ਕੇ ਉੱਥੇ ਪਹੁੰਚ ਕੇ ਤੁਹਾਡੇ ਕਰਾਉਂਦੇ ਹਾਂ ਦਰਸ਼ਨ। ਤੇ ਚੈੱਕ ਕਰੋ ਆਲੇ ਦੁਆਲੇ ਦਾ ਵਿਊ, ਤੇ ਮਾਰਨਿੰਗ ਟਾਈਮ ਦਾ ਵਿਊ ਹੈ ਇਹ, ਬਹੁਤ ਸੋਹਣਾ, ਦਿਨ ਐਤਵਾਰ। ਚਲੋ ਮੈਂ ਕਿਹਾ ਚੱਲਦੇ ਹਾਂ ਅੱਜ ਸਾਈਕਲ 'ਤੇ ਜਾ ਕੇ ਦਰਸ਼ਨ ਕਰਕੇ ਆਉਂਦੇ, ਨਾਲੇ ਤੁਹਾਡੇ ਸਾਰਿਆਂ ਦੇ ਕਰਾਉਂਦੇ ਹਾਂ। ਅਤੇ ਟਰੈਫਿਕ ਵੀ ਘੱਟ ਆ ਸਵੇਰੇ ਸਵੇਰੇ, ਛੇ ਕੁ ਵਜੇ ਨਿਕਲੇ ਹਾਂ ਆਪਾਂ ਅਤੇ ਤਕਰੀਬਨ ਆਪਣੇ ਪਿੰਡ ਤੋਂ ਸੱਤ ਅੱਠ ਕਿਲੋਮੀਟਰ ਹੈਗਾ, ਜ਼ਿਆਦਾ ਹੀ ਹੋਣਾ, ਅਤੇ ਉੱਦਾਂ ਆਪਾਂ ਗੈਸ ਜਿਹਾ ਲਾਇਆ ਵੀ ਇੰਨਾ ਹੋ ਸਕਦਾ। ਅਤੇ ਆਰਾਮ ਨਾਲ ਚੱਲਾਂਗੇ ਐਨ ਵਧੀਆ, ਕਿਉਂਕਿ ਇਹ ਸਾਈਕਲ ਆ ਜਿਹੜਾ, ਇਹ 'ਤੇ ਜ਼ਿਆਦਾ ਜ਼ੋਰ ਨਹੀਂ ਲੱਗਦਾ ਹੈਗਾ, ਥੋੜ੍ਹਾ ਆਰਾਮ ਨਾਲ ਚੱਲਦਾ। ਮਾੜਾ ਜਿਹਾ ਪੈਡਲ ਮਾਰਾਂਗੇ ਤਾਂ ਪੈਂਡਾ ਜ਼ਿਆਦਾ ਖਿੱਚ ਲੈਂਦਾ ਇਹ। ਆਹ ਜਿਹੜੀ ਨਹਿਰ ਜਾ ਰਹੀ ਹੈ, ਇਹ ਸਿੱਧੀ ਲੁਧਿਆਣੇ ਨਿਕਲ ਜਾਂਦੀ ਹੈ ਜੀ। ਅਤੇ ਇੱਧਰ ਅੱਗੇ ਨਹਿਰ 'ਚ ਸਿਸਟਮ ਵੀ ਲਾਇਆ ਹੋਇਆ ਸੋਲਰ ਦਾ, ਕਿਸੇ ਪ੍ਰਾਈਵੇਟ ਕੰਪਨੀ ਨੇ ਲਿਆ ਹੋਇਆ। ਅਤੇ ਗਾਹਾਂ ਇਹ ਬਿਜਲੀ ਪਤਾ ਨਹੀਂ ਵੇਚਦੇ ਆ, ਸਪਲਾਈ ਕਰਦੇ ਆ, ਕੀ ਹਿਸਾਬ ਕਿਤਾਬ ਆ ਗੌਰਮੈਂਟ ਨਾਲ ਇਹਨਾਂ ਦਾ, ਅਤੇ ਕਹਿ ਨਹੀਂ ਸਕਦੇ। ਬਾਕੀ ਸੁਣਨ 'ਚ ਆਇਆ ਵੀ ਦਸ ਪਿੰਡਾਂ ਨੂੰ ਇਹ ਸਪਲਾਈ ਕਰਦੇ ਆ। ਚਲੋ ਖੈਰ, ਅਤੇ ਹੁਣ ਆਪਾਂ ਅੱਗੇ ਨੂੰ ਵੱਧਦੇ ਹਾਂ ਹੋਰ, ਅਤੇ ਸਾਈਡ 'ਤੇ ਹੋ ਕੇ ਚੱਲਦੇ ਹਾਂ, ਕਿਉਂਕਿ ਹਾਲੇ ਵੀ ਟਰੈਫਿਕ ਹੈਗੀ ਆ ਮਾੜੀ ਮੋਟੀ, ਇੱਧਰ ਗੱਡੀਆਂ ਗੁੱਡੀਆਂ ਆਉਂਦੀਆਂ ਨੇ। ਹਾਲੇ ਤੁਹਾਨੂੰ ਦਿਖਾਇਆ ਨਹੀਂ ਹੈਗਾ ਅੱਗੇ, ਉਹ ਸੋਲਰ ਸਿਸਟਮ ਦਿਖ ਜਾਣਾ ਜਾ ਕੇ। ਜਦੋਂ ਆਪਾਂ ਅੱਗੇ ਚਲੇ ਜਾਣਾ ਨਾ, ਤਕਰੀਬਨ ਕੋਲੇ ਚਲੇ ਜਾਣਾ, ਉਦੋਂ ਕਾਫੀ ਏਰੀਏ 'ਚ ਇਹ ਕ ਲਾਇਆ ਹੋਇਆ ਇਹਨਾਂ ਨੇ ਨਹਿਰ ਵਿੱਚ, ਤਕਰੀਬਨ ਤਿੰਨ ਕਿਲੋਮੀਟਰ ਹੋਊ।
ਦਿਖਾਉਂਦੇ ਹਾਂ ਤੁਹਾਨੂੰ ਅੱਗੇ ਜਾ ਕੇ। ਬਣੇ ਰਹੋ ਵੀਡੀਓ 'ਚ ਐਂਡ ਤੱਕ, ਜ਼ਰੂਰ ਵੀਡੀਓ ਦੇਖਿਓ, ਸ਼ੇਅਰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀਡੀਓ ਚੰਗੀ ਲੱਗੀ ਹੋਵੇ। ਅਤੇ ਆਪਾਂ ਮਾਈਕ ਵੀ ਥੋੜ੍ਹੇ ਦਿਨਾਂ ਤੱਕ ਮੰਗਵਾ ਲੈਣੇ ਆ, ਉਹਦੇ ਵਿੱਚ ਹੋਰ ਵੀ ਆਵਾਜ਼ ਸਾਫ਼ ਆਊਗੀ। ਅਤੇ ਇਹਦੇ ਵਿੱਚ ਥੋੜ੍ਹੀ ਦਿੱਕਤ ਆ ਰਹੀ ਆ ਫੋਨ 'ਚ, ਆਵਾਜ਼ ਕਲੀਅਰ ਨਹੀਂ ਆਉਂਦੀ ਹੈਗੀ, ਮਗਰਲੀ ਆਵਾਜ਼ ਜ਼ਿਆਦਾ ਸੁਣਦੀ ਆ। ਅਤੇ ਆਹ ਦੇਖੋ, ਆਹ ਸਾਰਾ ਸਿਸਟਮ ਲੱਗਿਆ ਹੋਇਆ ਨਾਲ ਨਹਿਰ ਦੇ ਵਿੱਚ, ਤਕਰੀਬਨ ਦੇਖਿਆ ਹੀ ਹੋਣਾ ਸਾਰਿਆਂ ਨੇ ਇਹ। ਜਿਹੜੇ ਲੁਧਿਆਣੇ ਏਰੀਏ 'ਚ ਦੇਖਦੇ ਹੋਣਗੇ ਆਪਣੀ ਵੀਡੀਓ, ਉਹਨਾਂ 'ਤੇ ਦੇਖਿਆ ਹੀ ਹੋਇਆ ਸਾਰਿਆਂ ਨੇ ਸਿਸਟਮ ਇੱਧਰ। ਕਿਉਂਕਿ ਜਿਹੜਾ ਥੋੜ੍ਹਾ ਆਊਟ ਏਰੀਆ ਆ ਜਾਂਦਾ, ਬਠਿੰਡਾ ਆ ਜਾਂਦਾ, ਉਹਨਾਂ ਸ਼ਾਇਦ ਇੱਧਰ ਤਕਰੀਬਨ ਘੱਟ ਗੇੜਾ ਲੱਗਦਾ, ਅਤੇ ਉਹਨਾਂ ਨੇ ਬਾਈਆਂ ਹੁਣਾਂ ਨੇ ਸ਼ਾਇਦ ਨਾ ਦੇਖਿਆ ਹੋਵੇ। ਦੇਖ ਸਕਦੇ ਆਪਣੀ ਵੀਡੀਓ 'ਚ ਪੂਰਾ ਇਹਨਾਂ ਨੇ ਨਹਿਰ ਵਿੱਚ ਪੂਰਾ ਸਿਸਟਮ ਲਾਇਆ ਹੋਇਆ ਅੱਗੇ ਤੱਕ, ਜਿੱਥੇ ਤੱਕ ਗੁਰਦੁਆਰਾ ਸਾਹਿਬ ਆ ਅਤੇ ਉੱਥੇ ਤੱਕ ਸਿਸਟਮ ਲੱਗਿਆ ਹੋਇਆ ਹੈ। ਚਲੋ ਮੈਂ ਕਿਹਾ ਅੱਜ ਛੋਟੀ ਜਿਹੀ ਵੀਡੀਓ ਬਣਾ ਲੈਂਦੇ ਹਾਂ, ਅਤੇ ਕਿੰਨੇ ਦਿਨਾਂ ਬਾਅਦ ਅੱਜ ਟਾਈਮ ਲੱਗਿਆ ਸੀਗਾ, ਅਤੇ ਮੈਂ ਕਿਹਾ ਨਾਲੇ ਅੱਜ ਸਾਈਕਲ 'ਤੇ ਚੱਲਦੇ ਹਾਂ ਅਤੇ ਨਾਲੇ ਸ਼ਹਿਰ ਦੀ ਸੈਰ ਹੋ ਜੂਗੀ, ਨਾਲੇ ਗੁਰਦੁਆਰਾ ਸਾਹਿਬ ਦਰਸ਼ਨ ਹੋ ਜਾਣਗੇ, ਨਾਲੇ ਜੀ ਤੁਹਾਡੇ ਸਾਰਿਆਂ ਦੇ ਭਾਈ ਕਰਾ ਦਾਂਗੇ ਦਰਸ਼ਨ। ਅਤੇ ਆਪਾਂ ਸਾਈਕਲ 'ਤੇ ਵੀ ਸਮਾਨ ਲਵਾਉਣਾ, ਹਾਲੇ ਕਾਫੀ ਸਮਾਨ ਇਹ 'ਤੇ ਲਵਾਉਣ ਵਾਲਾ ਪੈਂਡਿੰਗ ਪਿਆ, ਹਜੇ ਸਟੈਂਡ ਲਵਾਉਣਾ ਇਹਦਾ, ਅੱਗੇ ਬੈਗ ਲਵਾਉਣਾ, ਅਤੇ ਇਹ ਵੀ ਆਪਾਂ ਅਗਲੇ ਮਹੀਨੇ ਲਵਾਵਾਂਗੇ ਭਾਈ ਇਹ 'ਤੇ ਸਾਰਾ ਸਮਾਨ, ਅਤੇ ਇਹਦੀ ਸਰਵਿਸ ਵੀ ਕਰਨ ਕਰਾਉਣ ਵਾਲੀ ਆ, ਉਹ ਕਰਾ ਕੇ ਸਰਵਿਸ ਅਤੇ ਨਾਲ ਹੀ ਲੁਧਿਆਣੇ ਤੋਂ ਜਾ ਕੇ ਆਪਾਂ ਇਹਦਾ ਸਮਾਨ ਲ ਲਵਾ ਲਾਂਗੇ ਭਾਈ, ਅਤੇ ਫਿਰ ਇਹ 'ਤੇ ਯਾਤਰਾ ਕਰਿਆ ਕਰਾਂਗੇ, ਕਿਉਂਕਿ ਅੱਗੇ ਅੱਗੇ ਟਾਈਮ ਵਧੀਆ ਹੀ ਆ, ਗਰਮੀ ਘੱਟ ਜਾਣੀ ਆ ਅਤੇ ਠੰਡ ਦਾ ਮੌਸਮ ਆ ਜਾਣਾ। ਐਤਕੀ ਗਰਮੀ ਬਹੁਤ ਪਈ ਆ, ਜਿੰਨੇ ਮੀਂਹ ਪਏ ਨੇ ਉਨੇ ਜ਼ਿਆਦਾ ਗਰਮੀ ਪੈ ਗਈ। ਅਤੇ ਆਪਾਂ ਵੀ ਚੱਲ ਸਵੇਰੇ ਟਾਈਮ ਕੱਢ ਕੇ ਚੱਲਦੇ ਹਾਂ, ਸਵੇਰੇ ਮੌਸਮ ਠੰਡਾ ਹੁੰਦਾ ਅਤੇ ਸਵੇਰੇ ਸਵੇਰੇ ਚੱਲਦੇ ਹਾਂ, ਕਿਉਂਕਿ ਫਿਰ ਤਾਂ ਸਾਈਕਲ 'ਤੇ ਜਾ ਨਹੀਂ ਹੋਣਾ ਹੈਗਾ, ਥੋੜ੍ਹਾ ਲੇਟ ਹੋ ਗਏ। ਅਤੇ ਹੁਣ ਆਪਾਂ ਆ ਗਏ ਗੁਰਦੁਆਰਾ ਸਾਹਿਬ ਦੇ ਕੋਲੇ, ਦੇਖ ਸਕਦੇ ਹੋ ਗੁਰਦੁਆਰਾ ਬਾਬੇ ਸ਼ਹੀਦ, ਪਿੰਡ ਜਨੌਦ, ਜ਼ਿਲ੍ਹਾ ਲੁਧਿਆਣਾ। ਹਰ ਸਾਲ ਇੱਥੇ ਦਸਵੀਂ ਸੋਰੀ ਜੋੜ ਮੇਲਾ ਹੁੰਦਾ ਹਰ ਸਾਲ, ਅਤੇ ਮਹੀਨੇ ਬਾਅਦ ਦਸਵੀਂ ਹੁੰਦੀ ਆ। ਕਰੋ ਦਰਸ਼ਨ ਜੀ ਗੁਰਦੁਆਰਾ ਸਾਹਿਬ ਦੇ। ਕੁਦਰਤ ਦੀ ਗੋਦ ਵਿੱਚ ਬਣਿਆ ਹੋਇਆ ਗੁਰਦੁਆਰਾ ਸਾਹਿਬ ਹੈ ਨਹਿਰ ਦੇ ਕਿਨਾਰੇ, ਅਤੇ ਨਾਲੇ ਆਨੰਦ ਆਉਂਦਾ ਠੰਡੀ ਹਵਾ ਦਾ, ਅਤੇ ਨਾਲੇ ਗੁਰਬਾਣੀ ਦਾ ਆਨੰਦ ਬਹੁਤ ਜ਼ਿਆਦਾ ਆਉਂਦਾ ਆ, ਕਿਉਂਕਿ ਪਾਠ ਪ੍ਰਕਾਸ਼ ਨੇ ਇੱਥੇ, ਅਤੇ ਦੋ ਤਰੀਕ ਨੂੰ ਦਸਵੀਂ ਆ, ਅਤੇ ਦੁਸਹਿਰੇ ਵਾਲੇ ਦਿਨ ਉੱਦਣ ਭਾਈ ਭੋਗ ਪੈਣਗੇ। ਅਤੇ ਇੱਧਰ ਸੇਵਾਦਾਰ ਲੱਗੇ ਹੋਏ ਨੇ ਸੇਵਾ ਕਰਨ।
ਚਲੋ ਮੈਂ ਕਿਹਾ ਆਪਾਂ ਵੀ ਕਰਾਂਗੇ ਸੇਵਾ ਤੇ ਨਾਲ ਕਰਾ ਦਈਏ। ਨਾਲ ਕਰਾਉਣ ਲੱਗੇ ਹਾਂ ਸੇਵਾ, ਚੱਲ ਬਾਬਾ ਮਿਹਰ ਕਰੇ। ਆਏ ਤਾਂ ਇੱਧਰ ਆਪਾਂ ਵੀਡੀਓ ਬਣਾਉਣ ਸੀ, ਬਾਈ ਕਹਿੰਦਾ ਚੱਲ ਸੇਵਾ ਕਰੀਏ। ਮੈਂ ਕਿਹਾ ਚਲੋ ਭਾਈ ਕਰ ਲੈਂਦੇ ਹਾਂ, ਕਰਮ ਵਾਲੇ ਨੂੰ ਮਿਲਦੀ ਹੈ ਸੇਵਾ। ਤੇ ਚਾਹ ਪਾਣੀ ਬਾਈ ਲੈਣ ਗਿਆ, ਕਹਿੰਦਾ ਜਦੋਂ ਤੱਕ ਭਾਈ ਤੂੰ ਸੇਵਾ ਕਰ ਲੈ। ਮੈਂ ਕਿਹਾ ਕਰ ਲੈਂਦੇ ਹਾਂ ਭਾਈ। ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਤੇ ਇੱਧਰ ਨਹਿਰ ਵਗਦੀ ਆ ਤੇ ਆਹ ਸਾਰੇ ਪਾਸੇ ਫੁੱਲ ਬੂਟੇ ਬਹੁਤ ਸੋਹਣੇ ਲੱਗੇ ਹੋਏ। ਬਹੁਤ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ। ਕਰੋ ਦਰਸ਼ਨ ਸੰਗਤ ਜੀ ਸਾਰੀ, ਜਿੰਨੇ ਵੀ ਆਪਣੇ ਵੀਰ ਭਾਈ, ਭੈਣ ਭਰਾਵਾਂ, ਮਾਤਾ ਸਾਰੇ ਦੇਖਦੇ ਨੇ। ਗੁਰਦੁਆਰਾ ਬਾਬੇ ਸ਼ਹੀਦ ਅਜਨੌਦ। ਆਹ ਸਿੱਧਾ ਰੋਡ ਲੁਧਿਆਣੇ ਨਿਕਲ ਜਾਂਦਾ ਤੇ ਪਿੱਛੇ ਨੂੰ ਚਲੇ ਜਾਂਦਾ ਦੋਰਾਹੇ ਵੱਲ। ਕਰੋ ਦਰਸ਼ਨ। ਤੇ ਚਲੋ ਆਪਾਂ ਸੇਵਾ ਜ਼ਰੂਰ ਕਰਾ ਲਈਏ ਗੁਰਦੁਆਰਾ ਸਾਹਿਬ ਦੇ, ਕਿਉਂਕਿ ਇੱਕ ਤਾਂ ਮੁੜਕਾ ਆਇਆ ਪਿਆ, ਗਰਮੀ ਆਈ ਪਈ ਆ, ਭਿੱਜੇ ਪਏ ਆ ਤੇ ਉਹਦੇ ਕਰਕੇ ਆਪਾਂ ਅੰਦਰ ਨਹੀਂ ਜਾ ਸਕਦੇ, ਤੇ ਸਮੈਲ ਜਿਹੀ ਆਉਂਦੀ ਹੈ ਗਰਮੀ ਦੀ। ਤੇ ਚਲੋ ਮੈਂ ਕਿਹਾ ਬਾਹਰੋਂ ਬਾਹਰੋਂ ਵੀਡੀਓ ਬਣਾ ਲੈਂਦੇ ਹਾਂ, ਸਾਰਿਆਂ ਦੇ ਦਰਸ਼ਨ ਕਰਾ ਲੈਂਦੇ ਹਾਂ ਭਾਈ। ਗੁਰਦੁਆਰਾ ਸਾਹਿਬ ਬਾਬੇ ਸ਼ਹੀਦ ਅਜਨੌਦ, ਕਰੋ ਦਰਸ਼ਨ ਸਾਰੇ ਜਿੰਨੇ ਭੈਣ ਭਰਾ ਦੇਖਦੇ ਆ ਆਪਣੇ। ਉਹਨਾਂ ਤੱਕ ਚੱਲ ਆਪਾਂ ਸੇਵਾ ਕਰਦੇ ਹਾਂ ਜਿੰਨਾ ਤੱਕ ਬਾਈ ਨਹੀਂ ਆਉਂਦਾ। ਤੇ ਚਲੋ ਜੀ ਚੱਲਦੇ ਹਾਂ ਹੁਣ ਆਪਾਂ ਘਰਾਂ ਨੂੰ ਚਾਲੇ ਪਾਉਂਦੇ ਹਾਂ, ਟਾਈਮ ਦੇ ਨਾਲ ਘਰੇ ਪਹੁੰਚ ਜਾਂਗੇ। ਜਾਣ ਨੂੰ ਵੀ ਆਪਾਂ ਨੂੰ ਤਕਰੀਬਨ ਅੱਧਾ ਘੰਟਾ ਲੱਗ ਹੀ ਜਾਣਾ। ਤੇ ਵੀਡੀਓ ਸ਼ੇਅਰ, ਲਾਈਕ, ਸਬਸਕ੍ਰਾਈਬਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਮਾੜਾ ਜਿਹਾ ਅੰਗੂਠਾ ਦੱਬ ਦਿਆ ਕਰੋ, ਕਿਉਂਕਿ ਤੁਹਾਡੇ ਭੈਣ ਭਰਾਵਾਂ ਦਾ ਹੌਸਲਾ ਹੀ ਬਹੁਤ ਹੁੰਦਾ। ਹੋਰ ਵੀ ਆਪਾਂ ਵਧੀਆ ਇਹ ਤੋਂ ਚੰਗੀ ਵੀਡੀਓ ਲੈ ਕੇ ਆਵਾਂਗੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਹੋਰ ਵੀ। ਤੇ ਇੱਕ ਵਾਰੀ ਫੇਰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ।